ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਪਿੰਡ ਦੋਸਤੋ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਹੋਣਾਂ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣਾਂ ਦਾ, ਇਸੇ ਤਰ੍ਹਾਂ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ। ਸੋ ਸਾਰੇ ਵੀਰ ਜਾਣਦੇ ਆ, ਪਹਿਲਾਂ ਵੀ ਕਾਫੀ ਵੀਡੀਓ ਆਪਾਂ ਤੁਹਾਨੂੰ ਦਿਖਾਈਆਂ ਨੇ, ਕਾਫੀ ਪਸ਼ੂ ਦਿਖਾਏ ਆ ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 6 ਨਗ ਦੋਸਤੋ ਤੁਹਾਨੂੰ ਦਿਖਾਉਣੇ ਆ। ਇੱਕ ਵਹਿੜ, ਇੱਕ ਝੋਟੀ ਬਿਲਕੁਲ ਤਾਜੀ ਸੂਈ ਆ ਨੀਲੀ ਦੀ। ਬਾਕੀ ਇਧਰਲੇ ਪਾਸੇ ਤੁਸੀਂ ਦੇਖ ਰਹੇ ਜੇ ਚਾਰ ਐਨੀਮਲ ਨੇ, ਠੀਕ ਹੈ ਜੀ, ਚਾਰ ਪਸ਼ੂ ਆ, ਚਾਰੇ ਗੱਭਣ ਆ, ਗਾਂ ਤਿਆਰੀ ਵਾਲੇ ਆ। ਥੋੜੇ ਥੋੜੇ ਦਿਨਾਂ ਤੱਕ ਜਿਹੜੀ ਦੋਸਤੋ ਇਹਨਾਂ ਪਸ਼ੂਆਂ ਦੀ ਸੂਣ ਦੀ ਤਿਆਰੀ ਆ। ਸੋ ਪੂਰਾ ਵੇਰਵਾ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਹੈ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਗੱਭਣ ਪਸ਼ੂ ਕੋਈ ਵੀਰ ਖਰੀਦਣ ਆਉਂਦਾ ਤੇ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰਨੀ, ਉਹ ਤੁਹਾਡਾ ਹੱਕ ਬਣਦਾ। ਜਿਹੜਾ ਪਸ਼ੂ ਸੂਇਆ ਦੋਸਤੋ, ਦੋ ਟਾਈਮ ਚੋਲੋ ਚਾਹੇ ਤਿੰਨ ਟਾਈਮ ਚੋਲੋ। ਅੱਜ ਤਰੀਕ 5 ਜੂਨ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ 3:30 ਵਜੇ ਦਾ। ਆਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਵੀਰ ਗੁਰਵੰਤ ਦੇ ਕੋਲ। ਸਭ ਤੋਂ ਪਹਿਲਾਂ ਬਾਈ ਗੁਰਵੰਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਗੁਰਵੰਤ ਵੀਰੇ, ਠੀਕ ਠਾਕ ਵੀਰੇ?
ਹਾਂਜੀ, ਵਧੀਆ ਜੀ।
ਠੀਕ ਹੈ ਜੀ, ਠੀਕ ਹੈ। ਲੈ ਵੀ ਗੁਰਵੰਤ ਭਾਈ, ਅੱਜ ਪਸ਼ੂ ਆਪਣੇ ਕੋਲ ਟੋਟਲ 6 ਨਗ ਆ ਗਾਂ।
ਹਾਂਜੀ, ਛੇ ਨਗ ਆ, ਇੱਕ ਵੈੜ ਤੇ ਪੰਜ ਮੱਝਾਂ ਝੋਟੀਆਂ।
ਠੀਕ ਹੈ ਜੀ।
ਤੇ ਦੋ ਸੂਏ, ਜਿਨ੍ਹਾਂ ਵਿੱਚ ਇੱਕ ਵੈੜ ਸੂਈ, ਇੱਕ ਝੋਟੀ ਸੂਈ ਨੀਲੀ ਦੀ।
ਠੀਕ ਹੈ ਜੀ।
ਤੇ ਚਾਰ ਗੱਭਣਾਂ।
ਚਾਰ ਗੱਭਣ।
ਹਾਂਜੀ।
ਲਓ ਦੋਸਤੋ, ਜ਼ਿਆਦਾਤਰ ਜਿਹੜੀ ਗਿਣਤੀ ਆ ਗੱਭਣ ਪਸ਼ੂਆਂ ਦੀ ਆ, ਜਿਵੇਂ ਪਹਿਲਾਂ ਹੀ ਆਪਾਂ ਜ਼ਿਕਰ ਕਰਤਾ ਸੀਗਾ। ਸੋ ਦੋ ਨਗ ਜਿਹੜੇ ਸੂਏ ਸਵਾਏ ਆ, ਇਹਨਾਂ ਤੋਂ ਆਪਾਂ ਸ਼ੁਰੂਆਤ ਕਰਾਂਗੇ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਮਿਲ ਜੂਗੀ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਲੈ ਵੀ ਗੁਰਵੰਤ ਭਾਈ, ਇੱਥੋਂ ਸ਼ੁਰੂਆਤ ਕਰ ਲਈਏ ਵੈੜ ਤੋਂ। ਕਿੰਨਵਾਂ ਸੂਆ, ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਸੰਧੂ ਸਾਹਿਬ।
ਅੱਛਾ ਜੀ।
ਹਾਂਜੀ।
ਲਓ ਜੀ, ਤੀਜਾ ਸੂਆ ਦੋਸਤੋ ਇਹ ਵੈੜ ਸੂਈ ਆ।
ਹਾਂਜੀ।
ਕੱਦ ਕੁੱਦ ਵੱਡਾ ਪੂਰਾ ਵੈੜ ਦਾ, ਲੰਬੀ ਲੰਬੀ ਪੂਰੀ ਆ, ਗੋਲ ਗੱਲ ਬਹੁਤ ਸੋਹਣਾ ਵੇਖੋ ਥਣ।
ਹਾਂਜੀ। ਅੱਜ ਤੀਜਾ ਦਿਨ ਹੋਇਆ ਜੀ ਇਹਨੂੰ ਸੂਈ ਨੂੰ।
ਹੂੰ।
ਵੱਛਾ ਇਹਦੇ ਮਗਰ ਜੀ।
ਲਓ ਜੀ, ਮਗਰ ਬੱਚਾ ਆ ਗਿਆ, ਠੀਕ ਆ ਜੀ।
ਹਾਂਜੀ।
ਆਹ ਬੱਚਾ ਦਿਖਾ ਦਈਏ।
ਹਾਂਜੀ।
ਆਹ ਲਓ ਜੀ।
ਆ
ਲਓ ਜੀ, ਸੋ ਤੀਜੇ ਦਿਨ ਦੇ ਵਿੱਚ ਮਗਰ ਬੱਚਾ ਵੱਛਾ ਮੇਲ ਕਾਫ ਆ। ਤੇ ਬੌਲੇ ਹੁਣ ਕਿੰਨੇ ਕੁ ਤੇ ਚੱਲਣ ਡਈ ਆ?
15 ਕਿਲੋ ਬੋਲਾ ਥੱਲੇ ਹੋਊਗਾ ਸੰਧੂ ਸਾਹਿਬ ਹੁਣ।
15 ਕਿਲੋ।
ਹਾਂਜੀ।
ਠੀਕ ਆ, ਚੋਣ ਚਾਣ ਇਹ ਚੰਗੀ ਸਾਫ।
ਹਾਂ, ਬਹੁਤ ਚੰਗੀ ਹੈ, 20 ਪਲੱਸ ਹੀ ਦੁੱਧ ਹੋਊਗੀ, ਅੰਦਰ ਨਹੀਂ ਦਿੰਦੀ ਵੈੜ।
ਠੀਕ ਆ।
ਹਾਂਜੀ।
ਠੀਕ ਆ, ਲਿਆ ਵੀਰ ਗੁਰਵੰਤ, ਖੋਲ ਕੇ ਤੋਰ ਕੇ। 20 ਤੋਂ ਪਲੱਸ ਦੋਸਤੋ ਦੁੱਧ ਚਵਾ ਦੂਗੀ। ਵੈਸੇ ਗਰਮੀ ਦੀ ਰੁੱਤ ਆ ਤੇ ਸਰਦੀ ਦੇ ਵਿੱਚ ਬਹੁਤੇ ਵੀਰਾਂ ਨੂੰ ਹੁੰਦਾ ਵੀ ਪਸ਼ੂ ਚਲੋ ਦੁੱਧ ਕੋਈ 2-4 ਕਿਲੋ ਵਧੇਰੇ ਵੀ ਆਪਾਂ ਚੋ ਸਕਦੇ ਆ। ਫਿਲਹਾਲ ਗਰਮੀ ਦਾ ਕਰਕੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਤਾਂ ਤੁਸੀਂ 20 ਕੁ ਲੀਟਰ ਦੇ ਨੇੜੇ ਤੇੜੇ ਜਾਂ 20 ਲੀਟਰ ਤੱਕ ਚਵਾਈ ਆ ਕਰ ਸਕਦੇ ਜੇ, ਠੀਕ ਆ।
ਪਿਛਲੇ ਸੂਏ ਉਹ ਆਂਦੇ ਉਂਝ ਸਰਦੀ ਸੂਈ ਸਿਆਲ ਦੇ ਟਾਈਮ ਤੇ, ਉਹ ਆਂਦੇ 25 ਕਿਲੋ ਚੋਇਆ।
ਅੱਛਾ ਆ,
ਮੈਂ ਨਹੀਂ ਝਾਕ ਰੱਖਦਾ ਹੁਣ ਕਿ 20 ਪਲੱਸ ਦੇ ਦੂਗੀ, ਗਰਮੀ ਬੜੀ ਹੈ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਆਟੋਮੈਟਿਕਲੀ ਕੋਈ 2-4 ਕਿਲੋ 5 ਕਿਲੋ ਦਾ ਫਰਕ ਪੈ ਜਾਂਦਾ ਚੰਗੇ ਪਸ਼ੂ ਦਾ।
ਹਾਂਜੀ, ਤੁਹਾਨੂੰ ਪਤਾ ਠੰਡ ਦੇ ਮੌਸਮ 'ਚ 2-4 ਕਿਲੋ ਦਾ ਗੋਕਾ ਪਾ ਹੀ ਜਾਂਦਾ ਫਿਰ।
ਹਾਂ, ਲਓ ਜੀ, ਠੀਕ ਆ। ਸੋ ਵੰਡ ਵੁੰਡ ਬਹੁਤ ਸੋਹਣੀ ਆਪਸੀ ਥਣਾਂ ਦੀ, ਤੇ ਥਣ ਵੀ ਜਿਹੜੇ ਦੋਸਤੋ ਚਾਰ ਆ, ਅਗਲੇ ਬਿਲਕੁਲ ਅਗਲੇ ਦਾ ਸਾਈਜ਼ ਵਿੱਚ ਬਰਾਬਰ ਆ ਤੇ ਮਗਰਲਾ ਮਗਰਲੇ ਨਾਲ।
ਬਹੁਤ ਠੰਡੀ ਧੀਰੀ ਹੈ। ਦੇਖੋ, ਆ ਵੇਖੋ।
ਹਾਂ, ਠੀਕ ਹੈ ਜੀ, ਠੀਕ ਹੈ। ਸੋ ਤੋਰਾ ਤੂਰਾ ਦੋਸਤੋ ਬਿਲਕੁਲ ਤੁਸੀਂ ਧਿਆਨ ਨਾਲ ਦੇਖ ਲਓ, ਬਿਲਕੁਲ ਇੱਕ ਸਾਰ ਲੇਵਾ, ਠੀਕ ਆ ਜੀ। ਫਾੜੀ ਵਾਲਾ ਚੱਡਾ ਆਪਾਂ ਕਹਿ ਲੈਂਦੇ ਵੀ ਫਾੜੀ ਵਾਲਾ ਚੱਡਾ ਦੋ ਭਾਗਾਂ ਦੇ ਵਿੱਚ ਡਿਵਾਈਡ ਆ। ਤੇ ਗੁਰਵੰਤ ਵੀਰੇ, ਕੀ ਮੁੱਲ ਕਰਾਂਗੇ ਇਹਦਾ ਫਿਰ?
ਇਹਦਾ ਮੁੱਲ ਤਾਂ ਭਾਵੇਂ 70 ਕਰ ਲਈਏ, ਭਾਵੇਂ 68 ਕਰ ਲਈਏ, 65,000 ਦੀ ਦੇ ਦਾਂਗੇ ਜਿਹੜੀ ਆਨ ਆਪ।
ਹਾਂ, 65,000 ਦੀ।
ਹਾਂਜੀ।
ਠੀਕ ਹੈ ਜੀ। ਬਾਕੀ ਜਿੰਨਾ ਵੀ ਹੋ ਸਕਦਾ ਖੁੱਲ੍ਹਾ ਹੀ ਆਪਾਂ ਘੱਟ ਤੋਂ ਘੱਟ ਹੀ ਪਸ਼ੂ ਬਿਲਕੁਲ ਮਾਰਜਨ ਜਿਹਾ ਰੱਖ ਕੇ ਆਪਣਾ ਤੁਸੀਂ ਜੀ ਦੇ ਦੇਣਾ 65,000 ਦੀ।
ਆ ਕੋਈ ਨਹੀਂ, ਕੋਈ ਮਾਨਤਨ ਕਰਦਾ। ਠੀਕ ਹੈ ਜੀ। ਹਾਂਜੀ ਹਾਂਜੀ
ਲਓ ਜੀ, 65,000 ਦੀ ਦੋਸਤੋ ਇਹ ਤੁਹਾਨੂੰ ਵੈੜ ਮਿਲ ਜੂਗੀ ਤੇ ਤਾਜੀ ਸੱਜਰ ਸੂਈ ਸਵਾਈ ਆ। ਹੁਣ ਤਕਰੀਬਨ ਕੋਈ ਬੌਲੇ ਤੇ ਵੀਰ ਮੰਨ ਕੇ ਸੌਦਾ ਕਰ ਲਏ 13 14 ਹਨਾ ਜੀ,
ਹਾਂਜੀ, 15 15 ਕਿਲੋ।
15 ਕਿਲੋ।
ਹਾਂਜੀ, ਅੱਜ ਤੀਜਾ ਦਿਨ ਹੋਇਆ।
ਲਓ ਜੀ, ਠੀਕ ਆ, ਠੀਕ ਆ। ਲੈ ਵੀ ਗੁਰਵੰਤ, ਆ ਗਈ ਝੋਟੀ ਇੱਕ ਨੀਲੀ ਦੀ।
ਹਾਂਜੀ, ਇਹ ਪਹਿਲਣ ਸੂਈ ਜੀ।
ਲੈ ਵੀ ਝੋਟੀ ਬਹੁਤ ਸੋਹਣੀ ਹੈ।
ਹਾਂਜੀ, ਮਗਰ ਕੱਟੀ ਵੀ ਨੀਲੀ ਦੀ ਜੀ।
ਲਓ ਦੋਸਤੋ, ਦਿੱਖ ਦੁੱਖ ਬਹੁਤ ਸੋਹਣੀ ਆ, ਦਿਖਾਲਾ ਤੁਸੀਂ ਵੇਖੋ, ਠੀਕ ਆ।
ਇਹਨੂੰ ਵੀ ਤੀਜਾ ਦਿਨ ਜੀ ਅੱਜ।
ਫੇਸ ਕੁਆਲਿਟੀ ਬਹੁਤ ਸੋਹਣੀ। ਮਗਰ ਵੀ ਕੱਟੀ।
ਹਾਂਜੀ, ਮਗਰ ਕੱਟੀ ਨੀਲੀ ਦੀ ਵੇਖੋ ਇੱਧਰ।
ਲਓ ਜੀ, ਮਗਰ ਵੀ ਕੱਟੀ ਆ, ਨੀਲੀ ਦੀ ਕੱਟੀ ਮਗਰ, ਠੀਕ ਆ ਜੀ।
ਹਾਂਜੀ
ਅਗਲੇ ਖੁਰਾਂ ਦੇ ਉੱਪਰ ਵੀ ਨਿਸ਼ਾਨ ਆ, ਦਾਗ ਆ। ਤੇ ਮਗਰਲੇ ਖੁਰ ਜਿਹੜੇ ਦੋਸਤੋ ਧੋਤੇ ਆ, ਅਗਲੇ ਤੇ ਜਵਾਬ ਆ।
ਹਾਂਜੀ, ਹੈਗੇ ਆ। ਨਾਸ ਬੱਗੀ।
ਨਾਸ ਬੱਗੀ ਆ, ਮੱਥੇ ਬੱਲ। ਸੋ ਚੰਗੇ ਦੋਸਤੋ ਮਾਲੀ ਦੀ ਕੱਟੀ ਜਾਪਦੀ ਆ, ਠੀਕ ਆ। ਤੇ ਝੋਟੀ ਆ ਵੀ ਬਹੁਤ ਖੂਬਸੂਰਤ ਆ, ਬਿਲਕੁਲ ਸੁਰਖ ਗੁਲਾਬੀ ਕੋਲੇ ਆ, ਅੱਖ ਬਿੱਲੀ ਮਣਕੀ, ਛੋਟਾ ਸਿੰਗ ਤੇ ਨਾਸ ਵੇਖੋ ਦੋਸਤੋ, ਨਾਸ ਵੀ ਮਾਰਕਿੰਗ ਜਿਹੜੀ ਬੱਗੀ ਨਾਸ। ਚਾਰੇ ਖੁਰ ਧੋਤੇ ਆ, ਠੀਕ ਆ ਜੀ। ਮਗਰਲੇ ਤਕਰੀਬਨ ਤੁਸੀਂ ਵੇਖੋਗੇ ਜਿਵੇਂ ਜਰਾਬਾਂ ਆਪਾਂ ਕਹਿ ਦਿੰਦੇ ਵੀ ਜਰਾਬਾਂ ਪਈਆਂ ਹੋਈਆਂ ਨੇ। ਆਹ ਲੈ। ਅੱਛਾ, ਤੇ ਇਹਦਾ ਸੂਆ ਪਹਿਲਾ ਦੱਸਤਾ, ਅੱਜ ਦਿਨ ਕਿੰਨੇ ਹੋ ਗਏ?
ਹਾਂਜੀ, ਪਹਿਲਾਂ ਅੱਜ ਤੀਜਾ ਦਿਨ ਇਹਨੂੰ।
ਤੀਜਾ ਦਿਨ ਆ।
ਹਾਂਜੀ,
ਤੇ ਬੌਲੇ ਬੋਲੇ ਤੋਂ ਹੁਣ ਕਿੰਨੇ ਕਿਤੇ ਚੱਲਣ ਦੇ?
ਹੁਣ ਕੋਈ ਇਸ ਟਾਈਮ ਤੇ 6 ਕਿਲੋ ਤੋਂ ਬਾਹਰ ਹੀ ਹੋਊ ਬੋਲ।
6 ਕਿਲੋ ਤੋਂ ਬਾਹਰ।
ਹਾਂਜੀ, ਹਾਂ, ਬਹੁਤ ਚੰਗੀ ਸੀਲ ਠੰਡੀ ਹੈ।
ਚੰਗੀ ਸਾਫ ਸੁਥਰੀ ਆ, ਬੱਚੇ ਤੇ ਆਈ ਬਿਲਕੁਲ।
ਹਾਂ, ਬੱਚੇ ਦੀ
ਠੀਕ ਹੈ ਜੀ। ਲਓ ਜੀ ਦੋਸਤੋ, ਪਹਿਲਣ ਝੋਟੀ ਆ ਤੇ 6-7 ਲੀਟਰ ਤੋਂ ਜਿਹੜੀ ਸ਼ੁਰੂਆਤ ਬੌਲੇ ਤੇ ਸ਼ੁਰੂਆਤ ਹੋਈ ਆ, ਠੀਕ ਹੈ ਜੀ, ਸਟਾਰਟਿੰਗ ਹੋਈ ਆ।
ਜ਼ਿਆਦਾ ਮੇਨ ਮੁੱਦਾ ਤੁਹਾਨੂੰ ਪਤਾ ਸੰਧੂ ਸਾਹਿਬ, ਪਹਿਲਾਂ ਬੱਚੇ ਦੇ ਖਲੋਣ ਦਾ ਹੁੰਦਾ ਪਹਿਲਾਂ ਪਸ਼ੂ ਦਾ।
ਜਿਆਦਾ ਵੱਡੀ ਮੁਸ਼ਕਲ ਹੀ ਇਹ ਹੈ ਜੀ।
ਹਾਂਜੀ, ਦੁੱਧ ਤਾਂ ਪਹਿਲਾਂ ਨੇ ਮੁੜ ਕੇ ਕਰਨਾ ਹੀ ਕਰਨਾ।
ਤੇ ਸਹੀ ਹੈ, ਸਹੀ ਹੈ। ਨਾੜੂ ਬਿਲਕੁਲ ਬੱਚੇ ਦੇ ਨਾਲ ਆ ਦੋਸਤੋ। ਝੋਟੀ ਬਹੁਤ ਸੋਹਣੀ ਆ, ਦਿੱਖ ਦੁੱਖ ਬੜੀ ਪਿਆਰੀ ਆ ਝੋਟੀ ਦੀ, ਬੱਚੇ ਸੋਹਣੇ ਪਾਉਂਦੀ ਆ। ਵੇਖੋ ਬਿਲਕੁਲ, ਇਹ ਨਹੀਂ ਆਪਾਂ ਕਹਿ ਸਕਦੇ ਵੀ ਕਿਸ ਮਾਲੀ ਤੋਂ ਬਣੀ ਆ, ਪਰ ਬੱਚਾ ਜਿਹੋ ਜਿਹਾ ਪਾਇਆ ਨੀਲੀ ਦੇ ਵਿੱਚ ਪਿਓਰ ਆ, ਬੱਚੇ ਸੋਹਣੇ ਆਪਦੇ ਉੱਪਰ ਲੈ ਕੇ ਜਾਂਦੀ ਆ। ਜਿੰਨੀ ਕੁ ਆਪਦੀ ਮਾਰਕਿੰਗ ਆਂਦੀ ਓਨੇ ਕੁ ਮਾਰਕਿੰਗ ਦੇ ਵਿੱਚ ਬੱਚੇ ਲੈ ਕੇ ਗਈ ਆ, ਠੀਕ ਆ ਜੀ। ਕੋਈ ਨਜਾਇਜ਼ ਕੋਈ ਫਾਲਤੂ ਜਿਹੜਾ ਦੋਸਤੋ ਓਵਰ ਵਾਈਡਨੈਸ ਵਾਲਾ ਬੱਚਾ ਨਹੀਂ ਕੱਢਿਆ ਹੈਗਾ। ਸਿੰਗਲ ਹੱਡੀ ਦੇ ਵਿੱਚ ਕੱਦ ਕਾਠ ਸੋਹਣਾ, ਸੂਸਵਾ ਦੇ ਵਿੱਚ ਚਲੋ ਆਪਾਂ ਮੰਨ ਸਕਦੇ ਹਾਂ ਵੀ ਪਸ਼ੂ ਆਇਆ ਹੁੰਦਾ, ਤੇ ਫਿਰ ਵੀ ਸੋਹਣੇ ਕੱਦ ਕਾਠ ਦੇ ਵਿੱਚ ਆ, ਪਤਲੇ ਪਿੰਡੇ ਦੀ। ਸੋ ਥਣ ਤੁਹਾਨੂੰ ਇੱਕ ਵਾਰੀ ਤੁਹਾਨੂੰ ਥੋੜਾ ਲਾਗਿਓਂ ਦਿਖਾ ਦਈਏ ਆਪਾਂ। ਆਹ ਦੇਖੋ ਜੀ,
ਥਣ ਤੁਹਾਨੂੰ ਸੰਧੂ ਸਾਹਿਬ ਬਹੁਤ ਚੰਗਾ ਕੱਢ ਜਾਂਦੀ ਪਸਮਾ ਕਰਕੇ।
ਠੀਕ ਹੈ ਜੀ।
ਹਾਂਜੀ, ਹਾਂ ਬੱਚਾ ਲਾ ਦਿੰਨੇ ਮਾੜਾ ਜਿਹਾ।
ਲਓ ਜੀ। ਸੋ ਚੰਗੀ ਝੋਟੀ ਆ, ਸੋਹਣੀ ਆ, ਦੇਖੋ ਵਾਈਜ਼ ਵੀ ਕਾਫੀ ਸੋਹਣੀ ਆ, ਬਾਕੀ ਬਾਡਾ ਬੂਡਾ ਬਹੁਤ ਸੋਹਣਾ, ਸਟਰਕਚਰ ਬਹੁਤ ਸੋਹਣਾ ਇਸ ਝੋਟੀ ਦਾ। ਹੁਣ ਦੋਸਤੋ ਸਮਾਂ ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ, ਕੋਈ 3 3:30 ਵਜੇ ਦਾ ਸਮਾਂ ਹੈ। ਸ਼ਾਮ ਨੂੰ ਜਦੋਂ ਬਣਦੀ ਥਣਦੀ ਆ, ਥੋੜਾ ਹੋਰ ਲੇਵੇ ਦੇ ਧਾਰਾਂ ਦੇ ਵਿੱਚ ਆ ਜਾਂਦਾ ਪਸ਼ੂ।
ਲਾਉਣਾ ਬੱਚਾ ਤੇ ਲਾ ਦਿੰਨੇ।
ਹਾਂਜੀ, ਆ ਲਾ ਦੋ, ਮਾਰ ਦੋ ਧਾਰਾਂ ਦੋ ਦੋ।
ਮੈਂ ਬੱਚਾ ਲਾਉਣਾ ਤੇ ਲਾ ਦਿੰਨੇ।
ਠੀਕ ਹੈ ਜੀ। ਸੋ ਬੱਚਾ ਲਾ ਕੇ ਦੋਸਤੋ ਤਸੱਲੀ ਕਰਵਾ ਦਿੰਦੇ ਆ। ਕਈ ਵਾਰ ਹੁੰਦਾ ਵੀ ਬਹੁਤੇ ਵੀਰਾਂ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਵੇ ਵੀ ਬੱਚਾ ਪਵਾਉਂਦਾ ਨਹੀਂ ਪਸ਼ੂ ਜਾਂ ਕੁਛ ਵੀ। ਸਭ ਤੋਂ ਜ਼ਿਆਦਾ ਔਕੜ ਇਸੇ ਚੀਜ਼ ਦੀ ਆਉਂਦੀ ਹੈ, ਠੀਕ ਹੈ ਜੀ।
ਆ ਵੇਖੋ ਧਾਰ ਤੇ ਆਉਂਦੀ।
ਧਾਰ ਧੂਰ ਵੀ ਲੈਂਦੀ ਆ ਪ੍ਰੋਪਰ। ਔਕੜ ਇਸੇ ਚੀਜ਼ ਦੀ ਆਉਂਦੀ ਹੈ ਵੀ ਪਹਿਲਣ ਕੱਟੀਆਂ ਜਿਹੜੀਆਂ ਪਹਿਲਣ ਝੋਟੀਆਂ ਨੇ, ਬੱਚਾ ਨਹੀਂ ਪਵਾਉਂਦੀਆਂ ਜਾਂ ਕਈ ਵਾਰ 100 ਅੱਗਾ ਪਿੱਛਾ ਹੋ ਜਾਂਦਾ, ਉਹ ਬਾਅਦ ਵਿੱਚ ਤੰਗੀ ਆਉਂਦੀ ਹੈ, ਠੀਕ ਹੈ ਜੀ। ਕਈਆਂ ਵੀਰਾਂ ਦੇ ਮਨ ਦੇ ਵਿੱਚ ਡਾਊਟ ਆ। ਫਿਰ ਹਾਲ ਤੁਸੀਂ ਵੇਖੋਗੇ, ਕੱਟੀ ਥੱਲੇ ਪਾਈ ਹੈ ਵੀਰ ਨੇ, ਧਾਰ ਵੀ ਲੈਂਦੀ ਹੈ ਕਰਮਾਂ ਲਈ, ਠੀਕ ਹੈ ਜੀ। ਤੇ ਆਹ ਲਓ ਜੀ।
ਇਹ ਪਲ ਪੁਲਿਆ
ਹਾਂ ਹਾਂ,
ਆ ਮਗਰਲੇ ਥਣਾਂ ਦੇ,
ਆਹ ਅਗਲੇ ਥਣਾਂ ਦੀ ਚਵਾਈ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਮਗਰਲੇ ਸਾਈਡ ਤੋਂ ਵਿਖਾ ਦਿਓ।
ਤੇ ਭਲਾ ਭੁਲਾ ਨਾਰਮਲ ਦੋਸਤੋ ਹੈਗੀਆਂ ਪਹਿਲਣ ਝੋਟੀ ਕਰਕੇ, ਠੀਕ ਹੈ ਜੀ। ਦੋ ਤਿੰਨ ਕੁ ਦਿਨ ਦਾ ਸਮਾਂ ਹੋਇਆ, ਭਲਾ ਭੁਲਾ ਚੱਕ ਜੂਗੀ।
ਠੰਡੀ ਸੀਲ ਬਹੁਤ ਆ, ਲੱਤ ਲੁੱਤ ਲਾਉਣ ਵਾਲਾ ਇਹਨੂੰ ਚੱਕਰ ਕੋਈ ਨਹੀਂ।
ਠੀਕ ਆ।
ਹਾਂਜੀ, ਆਓ ਖਾਓ ਪਿੱਛੋਂ। ਜੋ ਭਲਾ ਜੋ ਨਿਕਲ ਗਈ ਥਣ ਤੁਹਾਨੂੰ ਬਹੁਤ ਚੰਗਾ ਕੱਢੂ।
ਲਓ ਜੀ।
ਔਰਲੀ ਸਾਈਡ ਨੂੰ ਪਾ ਲਿਆ ਜੀ।
ਤੇ ਇਹਦਾ ਗੁਰਵੰਤ ਕੀ ਮੁੱਲ ਕਰਦੇ ਪਏ ਜੀ?
ਇਹਦੀ ਡਿਮਾਂਡ ਤੇ ਵੀਰ ਜੀ 90,000 ਆ, ਇਹ 85,000 ਦੀ ਦੇ ਦਾਂ ਜਿਹੜੀ ਆਨ ਆਪ।
ਹਾਂ, 85 ਦੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਇੱਕ ਛੋਟਾ ਛਾਟਾ ਕਰਕੇ ਪੂਰੀਆਂ ਹੈ। ਠੀਕ ਹੈ ਜੀ। ਚਾ ਫਿਰ ਵੀ ਆਏਗਾ ਤਾਂ ਮਾਣ ਤਾਨ ਤਾਂ ਹੁੰਦਾ ਹੀ ਆ।
ਆ ਕੋਈ ਨਹੀਂ, ਹੋ ਜਾਊਗਾ ਕੋਈ ਮੌਕੇ ਤੇ।
ਲਓ ਜੀ, 85,000 ਦੀ ਦੋਸਤੋ ਇਹ ਝੋਟੀ ਤੁਹਾਨੂੰ ਮਿਲ ਜੂਗੀ 85,000 ਦੀ, ਠੀਕ ਹੈ ਜੀ। ਵਿੱਚੋਂ ਛੋਟ ਛੱਪੇ ਹੋ ਜਾਣਗੇ। ਕੋਈ ਭਰਾ ਸੰਪਰਕ ਕਰੇ, ਝੋਟੀ ਚੰਗੀ ਖਰੀਦਣ ਦੇ ਚਾਹਵਾਨ ਹੋ, ਤੁਸੀਂ ਹੱਥ ਪਾ ਸਕਦੇ ਜੀ ਆਪਣਾ ਚੋ ਕੇ।
ਹਾਂ, ਜਿਵੇਂ ਜਿਵੇਂ ਝੋਟੀ ਦੁੱਧ ਤੇ ਆਈ ਨਾ, ਉਵੇਂ ਉਵੇਂ ਬਣਨੀ ਥੱਲੇ।
ਹਾਂ ਠੀਕ ਹੈ ਜੀ। ਗੁਰਵੰਤ, ਅੱਗੇ ਆਪਣੇ ਕੋਲ ਮਾਲ ਜਿੰਨਾ ਸਾਰਾ ਟੁੱਕਾ ਤਿਆਰੀ ਵਾਲਾ ਹੈ।
ਹਾਂਜੀ,
ਤੇ ਆਹ ਜਿਹੜੀ ਆ ਗਈ ਤੇ ਆਪਣੇ ਕੋਲ ਤੀਜੇ ਨੰਬਰ ਤੇ ਇਹ ਝੋਟੀ, ਇਹ ਵੀ ਪਹਿਲਣ ਸੂਣੀ ਆ।
ਇਹ ਪਹਿਲਣ ਕੱਟੀ ਸੂਣੀ ਜੀ। ਹਾਂਜੀ
ਲਓ ਜੀ, ਕਮਾਲ ਦਾ ਥਣ ਥੁਣ ਇਹਨੂੰ ਵੀ ਬਹੁਤ ਸੋਹਣਾ ਨਿਕਲ ਕੇ ਆਇਆ ਸਾਹਮਣੇ।
ਹਾਂਜੀ, ਇਹ ਵੀ ਅਜੇ ਦੰਦਾ ਜੀ, ਵੇਖੀ ਨਹੀਂ, ਵੇਖਿਓ।
ਲਓ ਜੀ, ਚੌਕ ਦੇ ਬਰਾਬਰ ਨਹੀਂ ਕੀਤੀ ਹੈ ਜੀ।
ਹਾਂਜੀ,
ਆਹ ਵਿਖਾਇਓ ਮਾੜਾ ਜਿਹਾ। ਲਓ ਦੋਸਤੋ, ਆਹ ਤੁਸੀਂ ਵੇਖੋ, ਠੀਕ ਹੈ ਜੀ।
ਲੋ ਜਾ।
ਲਓ ਜੀ, ਠੀਕ ਹੈ ਜੀ। ਸੋ ਚੌਕ ਦੇ ਜਿਹੜੇ ਦੋਸਤੋ ਬਰਾਬਰ ਕੀਤੇ ਸਮਝ ਲਓ, ਠੀਕ ਹੈ ਜੀ। ਤੇ ਚੌਕੀ ਕੱਟੀ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਹਾਂਜੀ, ਚੌਗੀ ਜੀ, ਚਾਰ ਦੰਦ ਜੀ।
ਹਾਂ, ਤੇ ਕੱਟੀ ਚੰਗੀ ਆ, ਓਵਰਆਲ ਸਾਰੀ ਕੱਟੀ ਚੰਗੀ ਆ, ਸੋਹਣੇ ਪਿੱਠ ਪੁੜੇ ਦੇ ਵਿੱਚ ਆ। ਲੇਵਟੀ ਲੁਪਟੀ ਬਹੁਤ ਸੋਹਣੀ ਆ, ਠੀਕ ਹੈ ਜੀ। ਥੱਲਿਓਂ ਵੇਖੋ ਲੇਵਟੀ ਸੋਹਣੀ ਆ, ਥਣ ਪੂਰਾ ਲੰਬਾ, ਹੱਥ ਉਂਗਲ ਦੀਆਂ ਬਿਲਕੁਲ ਜਿਹੜੀਆਂ ਦੋਸਤੋ ਉਂਗਲਾਂ ਜਿੱਡਾ ਥਣ ਲੰਬਾ। ਤੇ ਗੁਰਵੰਤ, ਇਹਦੇ ਦਿਨ ਵੀ ਵੈਸੇ ਕੰਪਲੀਟ ਹੀ ਹੈ ਕਿ ਕੋਈ ਲੈ ਜੂ ਦੋ ਚਾਰ?
ਦਿਨ ਤਾਂ ਤਕਰੀਬਨ ਮੇਰੇ ਹਿਸਾਬ ਨਾਲ ਤਿਆਰੀ ਜੀ ਆ, ਕੋਈ ਹੋ ਸਕਦਾ ਕੋਈ ਇੱਕ ਦੋ ਦਿਨ ਲੈ ਜੇ ਜੀ।
ਓਕੇ, ਤੇ ਇੱਕ ਦੋ ਦਿਨਾਂ ਤੱਕ ਸੂ ਪਊਗੀ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਇੱਕ ਰੰਗ ਆ ਮੈਨੂੰ ਲੱਗਦਾ ਵੀ ਜੈਡ ਬਲੈਕ।
ਹਾਂਜੀ, ਇੱਕ ਰੰਗ ਆ, ਪੂਛ ਵੀ ਕਾਲੀ ਜੀ ਸਾਰੀ।
ਲਓ ਜੀ, ਠੀਕ ਹੈ ਜੀ। ਮੂੰਹ ਮੱਥੇ ਤੋਂ ਤੁਸੀਂ ਚੈੱਕ ਕਰੋ, ਠੀਕ ਹੈ, ਮੱਥਾ ਬਿਲਕੁਲ ਬਲੈਕ ਆ, ਓਵਰਆਲ ਸਾਰੀ ਜੈਡ ਬਲੈਕ।
ਹਾਂਜੀ, ਉਹ ਪੂਛ ਸਾਰੀ ਕਾਲੀ ਜੀ।
ਸਾਰੀ ਬਲੈਕ।
ਹਾਂਜੀ,
ਲਓ ਜੀ, ਸ਼ਾਹੀ ਸ਼ੂਈ ਪੂਰੀ ਆ ਝੋਟੀ ਦੇ ਵਿੱਚ, ਇੱਕ ਰੰਗ ਆ ਬਿਲਕੁਲ ਬਲੈਕ, ਠੀਕ ਆ। ਸੋ ਝੋਟੀ ਪਹਿਲਾ ਸੂਆ ਸੂਣੀ ਆ ਦੋਸਤੋ, ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਤਸੱਲੀ ਨਾਲ ਦਿਖਾ ਦਈਏ। ਤੇ ਕੱਟੀ ਪਹਿਲਣ ਬਹੁਤ ਸੋਹਣੀ। ਹਾਈਟ ਦੀ ਜੇਕਰ ਗੱਲ ਕਰ ਲਈਏ, ਹਾਈਟ ਮੀਡੀਅਮ ਵੀ ਤੁਸੀਂ ਮੰਨ ਸਕਦੇ ਜੇ ਹੈ।
ਨਿੱਕੀ ਜੀ ਬੂਥੀ ਲੱਗੀ ਜੀ।
ਛੋਟਾ ਫੇਸ ਆ, ਬਿਲਕੁਲ ਛੋਟੀ ਜੀ ਫੇਸ ਕੁਆਲਿਟੀ ਇਹਦੀ
ਹਾਂਜੀ, ਬਹੁਤ ਚੰਗੀ ਸੰਸਾ ਬਾਈ, ਖੁੱਲ ਜੂਗੀ ਕੱਟੀ ਥੱਲੇ।
ਆ ਬਣ ਜਾਊਗੀ।
ਹਾਂਜੀ, ਹਾਂ ਲੈ ਜੂਗੀ ਇਹ ਮੇਰੇ ਹਿਸਾਬ ਨਾਲ, ਜੇ 2-4 ਦਿਨ ਨਹੀਂ ਸੂੰਦੀ ਕੱਟੀ।
ਅਜੇ 2-4 ਦਿਨ ਕ ਲੈ ਗਈ ਤੇ ਸੋਹਣਾ ਬਣੂ ਅਜੇ ਥੱਲੇ। ਹਾਂ,
ਠੰਡੀ ਧੀਰੀ, ਉਹੋ ਜਿਹੀ ਕੋਈ ਡਰਾਕਲ ਨਹੀਂ,
ਲਓ ਜੀ, ਠੀਕ ਆ। ਸਭ ਤੋਂ ਗੱਲ ਜਿਹੜੀ ਮੇਨ ਆ ਦੋਸਤੋ, ਠੰਡੀ ਆ, ਧੀਰੀ ਆ, ਸੀਲ ਸਲੱਗ, ਤੋਰਾ ਤਾਰਾ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਨਸਲ ਬਰੀਡ ਵਾਲੇ ਪਸ਼ੂ ਜਿਹੜੇ ਆ ਬਿਲਕੁਲ ਹੌਸਲੇ ਨਾਲ ਉਹਨਾਂ ਤੁਰਨਾ ਹੁੰਦਾ। ਤੇ ਬਿਲਕੁਲ ਤੁਹਾਡੇ ਸਾਹਮਣੇ ਇੱਕ ਥਣ ਦੀ ਵਿੱਥ ਵਿਰਲ ਬਹੁਤ ਸੋਹਣੀ ਆ, ਠੀਕ ਆ ਜੀ।
ਪੂਰੀ ਫੁੱਲ ਬਰੀਡ ਚ ਕੱਟੀ।
ਸੋ ਨਸਲ ਜਾਤ ਪੂਰੀ ਆ, ਠੀਕ ਆ ਜੀ।
ਹਾਂਜੀ,
ਜੇ ਇੱਕ ਰੰਗ ਦੀ ਗੱਲ ਕਰੀਏ ਤੇ ਜੈਡ ਬਲੈਕ ਮੁਰ੍ਹਾ ਦੇ ਵਿੱਚ ਇਹ ਕੱਟੀ ਆ, ਪਸੰਦ ਆਊਗੀ ਵੀਰਾਂ ਨੂੰ। ਸੋ ਚਾਹਵਾਨ ਵੀਰ ਤੁਸੀਂ ਬਾਕੀ ਸੰਪਰਕ ਕਰ ਲਿਓ, ਠੀਕ ਆ ਜੀ। ਆਹ ਥਣ ਤੁਸੀਂ ਵੇਖੋ। ਲੈ ਵੀ ਗੁਰਵੰਤ, ਇਹਦਾ ਮੁੱਲ ਵੀਰੇ ਕੀ ਕੀਤਾ ਫਿਰ?
ਇਹਦੀ ਡਿਮਾਂਡ ਵੀਰ ਜੀ 92,000 ਆ।
92।
ਹਾਂਜੀ, ਇਹ 90,000 ਦੀ ਦੇ ਦਾਂਗੇ ਜਿਹੜੀ ਆਪਾਂ ਨਾ।
ਠੀਕ ਹੈ ਜੀ, 90 ਦੀ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਇਹ 90,000 ਦੀ ਮਿਲ ਜੂਗੀ, 92,000 ਡਿਮਾਂਡ ਆ, 90,000 ਦੀ ਇਹ ਝੋਟੀ ਮਿਲ ਜੂਗੀ ਤੁਹਾਨੂੰ। ਕੱਟੀ ਬਹੁਤ ਸ਼ਾਨਦਾਰ ਆ, ਠੀਕ ਹੈ ਜੀ। ਘਰੇ ਕਿਸੇ ਵੀਰ ਨੇ ਰੱਖਣੀ ਹੈ, ਸ਼ੌਂਕੀ ਵੀਰ ਨੇ।
ਦੂਜੇ ਸੂਏ ਨੂੰ ਸੰਧੂ ਸਾਹਿਬ ਬਹੁਤ ਪਹਿਲੇ ਸੂਏ ਚੰਗਾ ਆਪਣਾ ਆਪ ਥੱਲੇ ਬਣ ਕੇ ਤੇ ਸੂਊਗੀ, ਪਰ ਦੂਜੇ ਸੂਏ ਨੂੰ ਬਹੁਤ ਚੰਗੀ ਮੱਝ ਬਣੂਗੀ ਵੱਡੀ।
ਵੀ ਦੂਜੇ ਚੰਗੀ ਕਾਰਗੁਜ਼ਾਰੀ ਦੇਊਗੀ।
ਹਾਂਜੀ
ਪਹਿਲਾਂ ਤਾਂ ਚਲੋ ਜ਼ਿਆਦਾ ਉਮੀਦ ਆਪਾਂ ਕਰਦੇ ਵੀ ਚੰਗੀ ਸੇਵਾ ਹੋਈ ਤੇ 9-10 ਲੀਟਰ ਦੁੱਧ ਬੜਾ ਹੁੰਦਾ, 10 ਲੀਟਰ ਦੁੱਧ ਬੜਾ ਹੁੰਦਾ।
ਹਾਂ, 10 ਕਿਲੋ ਤੋਂ ਪਹਿਲੇ ਸੂਏ ਦੇ ਦੂਗੀ। ਹਾਂਜੀ,
ਤੇ ਜੇਕਰ ਕਰਮਾਂ ਵਾਲੀ ਚੰਗਾ, ਚਲੋ ਲਾਣੇ ਘਰਾਣੇ ਵਾਲੀ ਜਾਪਦੀ ਆ।
ਅਜੇ ਉਮਰ ਕੋਲੀ ਹੈ ਨਾ।
ਅੱਛਾ, ਤੇ ਗੁਰਵੰਤ ਅੱਗੇ ਆਪਣੇ ਕੋਲ ਆ ਗਏ ਟੈਂਕ, ਹਾਂ ਬੁਲਡੋਜ਼ਰ ਆ ਗਏ ਹੈ।
ਹਾਂਜੀ, ਇਹ ਬੁਲਡੋਜ਼ਰ ਆ ਗਿਆ ਅੱਗੇ। ਹਾਂਜੀ,
ਅੱਛਾ, ਤੇ ਇਹਦਾ ਸੂਆ ਦੱਸ ਦਈਏ, ਇੱਕ ਤਾਂ ਸੂਆ ਕਿੰਨਵਾਂ ਸੂ ਰਹੀ ਫਿਰ,
ਇਹ ਤੀਜਾ ਸੂਆ ਸੂਣੀ ਸੰਧੂ ਸਾਹਿਬ।
ਤੇ ਹੈ ਤਿਆਰੀ ਹੈ ਵੀ, ਠੀਕ ਹੈ, ਪਰ ਪਲੀ ਪਲੀਤੀ ਹੈ ਵੀ ਲੈ ਹੋ ਸਕਦਾ ਵੀ ਦੇਰ ਕੋਈ ਕੱਢ ਹੀ ਜਾਵੇ।
ਹਾਂਜੀ, ਤਿਆਰੀ ਜੀ ਆ। ਹਾਂ, ਉਹ ਸਕਦਾ ਖੜ ਹੋ ਸਕਦੀ ਹੈ, ਸੂ ਸਕਦੀ।
ਹਾਂ, ਨਾਲੇ ਨੂਲੇ ਕਰਦੀ ਆ, ਵੈਸੇ ਤਿਆਰੀ ਆ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਠੀਕ ਆ ਜੀ। ਭੋਣਾ ਬਿਲਕੁਲ ਜਿਹੜਾ ਟੱਚ ਕਰਦਾ, ਲੇਵਾ ਐਡਾ ਵੱਡਾ ਦੋਸਤੋ, ਸੋਹਣਾ ਵਿਖਾਲਾ ਕਰਮ ਵਾਲੀ ਦਾ, ਓਨਾ ਹੀ ਅੱਗੇ ਓਨਾ ਹੀ ਪਿੱਛੇ, ਠੀਕ ਆ।
ਤੇ ਇੱਕ ਵਾਰ ਤੁਹਾਨੂੰ ਥੋੜਾ ਇਧਰੋਂ ਦਿਖਾ ਦਈਏ ਆਪਾਂ, ਆਹ ਕਰੋ ਚੈੱਕ ਜੀ। ਲਓ ਜੀ, ਤੀਜਾ ਸੂਆ ਤੇ ਤਿਆਰੀ ਵਾਲੀ ਮੱਝ ਆ ਦੋਸਤੋ।
ਹਾਂਜੀ। ਹਾਂਜੀ,
ਮੱਝ ਕਾਦੀ ਵੀ ਹਾਥੀ ਆ, ਠੀਕ ਆ ਜੀ, ਹਾਥੀ ਕਹਿ ਲੈਂਦੇ ਆ ਵੀ ਬਹੁਤ ਵਜਨ ਲੋਡ ਆ, ਫੁੱਲ ਵਜਨ ਲੋਡ ਵਾਲੀ ਆ, ਪੂਰੀ ਵਜਨਦਾਰ, ਠੀਕ ਆ।
ਬਿੱਲਾ ਥਣ ਲੱਗਾ ਇਹਨੂੰ।
ਆਹ ਦੇਖੋ, ਚੰਗੀ ਪਲੀ ਪਲੋਸੀ ਆ ਵੀ ਚੰਗੀ ਸੇਵਾ ਜਿੱਥੋਂ ਵੀ ਆਈ ਆ, ਕਾਫੀ ਕਿਸਾਨ ਫਾਰਮਰ ਵੀਰ ਨੇ ਚੰਗੀਆਂ ਰੀਝਾਂ ਨਾਲ ਪਾਲੀ ਆ ਕਰਮਾਂ ਵਾਲੀ। ਉਹ ਝਲਕਾ ਮਾਰ ਕੇ ਦੋਸਤੋ ਤੁਹਾਨੂੰ ਵੀ ਦਿਖਾਈ ਦੇ ਰਹੀ ਆ, ਠੀਕ ਆ ਜੀ। ਸੋ HF ਵਹਿੜਾ ਵਰਗਾ ਚੱਡਾ ਲੱਗਾ ਕਰਮਾਂ ਵਾਲੀ ਨੂੰ, ਤੇ ਦੁੱਧ ਸੋਹਣਾ ਚਵਾ ਦੂਗੀ। ਬਾਕੀ ਆਪਾਂ ਅੱਗੇ ਸਮੇਂ ਤੇ।
ਉਤੋਂ ਹੇਠੋਂ ਇੱਕੋ ਜੀ ਸੰਧੂ ਸਾਹਿਬ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ
ਕਈ ਵਾਰ ਪਸ਼ੂ ਇੰਨੇ ਵਜਨ ਵਜੂਦ ਵਾਲਾ ਹੁੰਦਾ, ਥੱਲੇ ਨਹੀਂ ਉੱਡਾ ਹੁੰਦਾ, ਕਈ ਨਾ ਥੱਲੇ ਉੱਡਾ ਹੋਵੇ ਉੱਤੋਂ ਲਿੱਸਾ ਫਿੱਕਾ ਹੁੰਦਾ।
ਹਾਂਜੀ ਹਾਂਜੀ, ਕਿਸੇ ਬੰਨੇ ਨਹੀਂ ਆਪਾਂ ਕਹਿ ਸਕਦੇ, ਉਤੋਂ ਹੇਠੋਂ ਇੱਕੋ ਜਿਹਾ।
ਹਾਂ ਇੱਕੋ ਜਿਹਾ ਇੱਕੋ ਜਿਹਾ ਇੱਕੋ ਜਿਹਾ।
ਹਾਂਜੀ,
ਬਾਕੀ ਬਿਲਕੁਲ ਭੌਂ ਨਾਲ ਟੱਚ ਕਰਦੀ ਆ ਪੂਛ ਤੇ ਬਾਰਡਰ ਏਰੀਆ ਤੇ ਜਿੱਦਾਂ ਦੋਸਤੋ ਕਿਤੇ ਨਾ ਕਿਤੇ ਪੱਖ ਜਿਹੜਾ ਵਿੱਚ ਨੀਲੀ ਦਾ ਵੀ ਪਸ਼ੂ ਦੇ ਵਿੱਚ ਆ ਜਾਂਦਾ, ਕਿਤੇ ਨਾ ਕਿਤੇ ਕ੍ਰੋਸ ਦੇ ਵਿੱਚ ਵੀ ਆ ਜਾਂਦਾ। ਥਣ ਜਿਹੜੇ ਚਾਰ ਮੋਟਾ ਗੋਲਾ ਚਾਰੇ ਥਣ ਜਿਹੜੇ ਦੋਸਤੋ। ਸਪੇਸ ਵੰਡ ਦੀ ਗੱਲ ਕਰੀਏ ਕੋਈ 2-2 4-4 ਇੰਚ ਤੇ ਥਣ ਲੱਗਾ।
ਨੀਲੀ ਜਾਂਦੀ ਆ।
ਹਾਂ ਲਓ ਜੀ, ਠੀਕ ਆ। ਲੈ ਵੀ ਗੁਰਵੰਤ, ਕਿਸੇ ਪਾਸਿਓਂ ਕੋਈ ਸ਼ੱਕ ਨਹੀਂਗਾ, ਕਿਸੇ ਪਾਸਿਓਂ ਨਹੀਂ ਖੁੰਝੀ ਕਰਮਾਂ ਵਾਲੀ।
ਹਾਂਜੀ ਹਾਂਜੀ,
ਮੱਝ ਚੰਗੀ ਆ, ਵਜਨ ਵਜੂਦ ਵਾਲੀ ਆ ਪੂਰੀ। ਤੇ ਕੀ ਮੁੱਲ ਕਰ ਦਿੰਦਾ, ਕਿੱਥੋਂ ਤੱਕ ਦੇ ਦਾਂਗੇ?
ਇਹਦੀ ਡਿਮਾਂਡ ਵੀਰ ਜੀ 1,10,000 ਆ।
1.10।
ਹਾਂਜੀ, ਉਹਦੇ ਵਿੱਚ ਕੋਈ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ। ਲਓ ਦੋਸਤੋ, ਬਾਕੀ ਸਾਰੇ ਵੀਰ ਖਿਡਾਰੀ ਆ, ਸਿਆਣੇ ਆ, ਵੀ ਇਹੋ ਜਿਹਾ ਵਜਨ ਵਜੂਦ ਐਡੀ ਪਲੀ ਪਲੀਤੀ ਮੱਝ ਖਰੀਦਣੀ ਹੋਵੇ ਇਹੋ ਜਿਹੇ ਥਣ ਲੇਵੇ ਦੀ, ਤੇ ਸਾਰੇ ਵੀਰ ਸਿਆਣੇ ਆ, ਠੀਕ ਆ ਜੀ। ਪੈਸਾ ਹਰ ਇੱਕ ਵੀਰ ਨੇ ਲਾਉਣਾ, ਮੈਂ ਇਹ ਨਹੀਂ ਕਹਿੰਦਾ ਵੀ ਚਲੋ ਪੈਸੇ ਥੋੜੇ ਆ ਜਾਂ ਜ਼ਿਆਦੇ ਆ। ਬਾਕੀ ਪਸ਼ੂ ਪਾਲਣ ਲੱਗਿਆਂ ਵੀ ਕਾਫੀ ਚੰਗੀ ਖੇਚਲ ਹੈ।
ਸੰਧੂ ਸਾਹਿਬ, ਕਿਸੇ ਦੇ ਕਹਿਣ ਤੇ ਤਾਂ ਕੋਈ ਨਹੀਂ, ਆਪਦੇ ਅੰਦਾਜ਼ਾ ਵੇਖ ਕੇ ਹਰ ਇੱਕ ਲਾ ਹੀ ਲੈਂਦਾ ਕਿ ਕਿੰਨਾ ਕਿਸੇ ਨੇ ਪਸ਼ੂ ਨੇ ਦੁੱਧ ਦੇਣਾ।
ਸਹੀ ਹੈ, ਸਹੀ ਸਹੀ ਹੈ, ਬਿਲਕੁਲ ਜੀ ਬਿਲਕੁਲ।
ਹਾਂਜੀ
ਸੋ ਵਪਾਰ ਦਾ ਕੰਮ, ਬਾਕੀ ਨਾਲੇ ਗਰੰਟੀਆਂ ਗਰੰਟੀਆਂ ਦਿੱਤੀਆਂ ਨਹੀਂ ਜਾਂਦੀਆਂ।
ਹਾਂਜੀ, ਹਾਂ, ਆਪਣੇ ਕਹਿਣ ਤੇ ਕਿਸੇ ਨੇ ਰਹਿਣਾ ਨਹੀਂ।
ਹਾਂ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, 1,10,000 ਦੀ ਇਹ ਮੱਝ ਮਿਲ ਜੂਗੀ ਤੁਹਾਨੂੰ, ਨੋ ਡਾਊਟ, ਕਿਸੇ ਪਾਸਿਓਂ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ, ਕਿਸੇ ਪਾਸਿਓਂ ਖੁੰਝੀ ਨਹੀਂ ਕਰਮਾਂ ਵਾਲੀ। ਥਣ ਲੇਵੇ ਵਾਲੇ ਪਾਸਿਓਂ ਵੇਖ ਲਓ, ਬਾਡੇ ਵਾਲੇ ਪਾਸਿਓਂ ਵੇਖ ਲਿਓ, ਖੁੱਲਾ ਢਾਂਚਾ ਹੈ ਮੈਂ ਦਾ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ, ਵਜਨ ਲੋਡ ਵਾਲੀ ਹੈ ਪੂਰੀ, ਠੀਕ ਆ ਜੀ। ਇੱਥੇ ਆਣ ਕੇ ਕੋਈ ਵੀਰ ਨਿਰਾਸ਼ ਨਹੀਂ ਹੁੰਦਾਗਾ ਵੀ ਜਿਹੋ ਜਿਹੀ ਚੀਜ਼ ਵਿਖਾਈ ਆ।
ਫਿਰ ਚਾਰੂ ਆ, ਜਿੱਥੇ ਮਰਜ਼ੀ ਬੰਦ ਕਰਮ ਵਾਲੀ ਪੱਟਣ ਲੱਗ ਪੈਂਦੀ।
ਹਾਂ ਤੇ ਬਾਕੀ ਮਧਰੀ ਡੌਲੀ ਵਾਲੀ ਆ, ਜਿਵੇਂ ਆਪਾਂ ਨੀਲੀ ਦਾ ਪਸ਼ੂ ਜਾਂ ਨੀਲੀ ਦਾ ਰਵਾ ਵੇਖਦੇ ਹਾਂ, ਮਧਰੀ ਡੌਲੀ ਵਾਲੀ ਆ, ਵਜਨ ਫੁੱਲ ਆ। ਲੈ ਵੀ ਗੁਰਵੰਤ, ਆ ਕਰੀਏ ਪੇਸ਼ ਆਪਣੇ ਕੋਲ ਜਿਹੜੀ ਪੰਜਵੇਂ ਨੰਬਰ ਤੇ ਆ ਮੱਝ ਆ ਗਈ ਹੈ।
ਇਹ ਵੀ ਸੂਣ ਵਾਲੀ ਹੈ ਸੰਧੂ ਸਾਹਿਬ, ਤੀਜਾ ਸੂਆ ਸੂਣੀ ਜੇ।
ਲਓ ਜੀ, ਇਹ ਵੀ ਤੀਜਾ ਸੂਆ।
ਹਾਂਜੀ
ਕੱਦ ਕਾਠਾ ਜਿਹੜਾ ਇਸ ਮੱਝ ਦਾ ਦੋਸਤੋ ਵੱਡਾ ਹੈ, ਵੱਡੇ ਕੱਦ ਕਾਠ ਦੇ ਵਿੱਚ ਫੁੱਲ ਵੱਡਾ ਕੱਦ ਆ।
ਹਾਂਜੀ, ਫੁੱਲ ਵੱਡੇ ਕੱਦ ਕਾਠ 'ਚ ਜੀ।
ਨਾਰਮਲੀ ਆਪਾਂ ਇੱਕ ਤਾਂ ਮੀਡੀਅਮ ਮੱਝਾਂ ਦੇਖਦੇ ਹਾਂ, ਉਹਨਾਂ ਨਾਲੋਂ ਜਿਹੜੀ ਆਪਾਂ ਗੱਲ ਕਰ ਲਈਏ ਵੀ 100 ਚੋਂ ਕੋਈ 10-20 ਮੱਝਾਂ ਕਿਤੋਂ ਘੱਟੋ ਘੱਟ ਵੀ ਇਹੋ ਜਿਹੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਫੁੱਲ ਵੱਡੀ ਹਾਈਟ ਲੈਂਥ ਵਾਲੀ ਆ ਤੇ ਮੋਹਰਾ ਬਰੀਡ ਦੇ ਵਿੱਚ ਵੀਰ ਗੁਰਵੰਤ ਕਹਿੰਦਾ ਆਉਂਦੀ ਆ, ਠੀਕ ਹੈ ਜੀ।
ਮੋਹਰਾ ਜਾਂਦੀ ਜੀ।
ਤੇ ਗੁਰਵੰਤ ਇਹਦਾ ਸੂਆ ਤੀਜਾ ਦੱਸਤਾ ਦਿਨ, ਇਹ ਕਿੰਨੇ ਕੁ ਲੈ ਜੂ ਅਜੇ?
ਦਿਨ ਮੇਰੇ ਹਿਸਾਬ ਨਾਲ ਇਹ ਲੈ ਜਾਊ ਕੋਈ 5-6 ਦਿਨ ਹੈ ਜੀ।
5-6 ਦਿਨ।
ਹਾਂਜੀ, ਹਫਤੇ ਦੀ ਰੇਂਜ 'ਚ ਜੇ ਲੈ ਜਾਊਗੀ।
ਲਓ ਜੀ, 5-6 ਦਿਨ ਦੋਸਤੋ ਸਮਾਂ ਲੈ ਜੂਗੀ। ਤੇ ਬਾਕੀ ਸੋਹਣੇ ਆ, ਚੰਗੇ ਸੋਹਣੇ ਸਰੀਰਕ ਢਾਂਚੇ ਦੀ ਆ, ਚੌੜਾ ਪਿੱਠ ਪੁੜਾ, ਵਧੀਆ ਸੋਹਣੇ ਉੱਚੇ ਸਰੀਰਕ ਢਾਂਚੇ ਦੀ ਆ, ਸ਼ਾਹੀ ਸ਼ੂਈ ਪੂਰੀ ਆ, ਠੀਕ ਆ।
ਹਾਂਜੀ, ਝੋਟੀ ਮੱਝ ਹੈ ਜੀ।
ਤੇ ਮੱਝਾਂ ਦੇ ਵਿੱਚ ਵੀ ਆਉਂਦੀ ਆ, ਝੋਟੀਆਂ 'ਚ ਵੀ ਪਾਖਾ, ਮੱਝਾਂ 'ਚ ਵੀ ਆਉਂਦੀ ਆ, ਠੀਕ ਆ ਜੀ।
ਹਾਂਜੀ
ਤੇ ਚੌਰਸ ਲੇਵਾ ਬਿਲਕੁਲ, ਜੇ ਆਪਾਂ ਵੇਖੀਏ ਸਟਾਰਟਿੰਗ ਮੁੱਢ ਤੋਂ ਬਿਲਕੁਲ ਜਿਹੜਾ ਚੌਰਸ ਲੇਵਾ, ਥਣ ਥੁਣ ਬਹੁਤ ਵਧੀਆ ਲੰਬਾ। ਤੇ ਬਾਕੀ ਤਿੱਪਣ ਤੁੱਪਣ ਗੁਰਵੰਤ ਇਹ ਵੀ ਦੱਸ ਦਈਏ ਵੀ ਜਿੰਨੀਆਂ ਮੱਝਾਂ ਆਪਾਂ ਵਿਖਾ ਰਹੇ ਆ ਗੱਬਣ।
ਹਾਂਜੀ, ਸੰਧੂ ਸਾਹਿਬ ਤਿੱਪਣ ਜਿਹੜੀਆਂ ਆਪਣੇ ਮੈਂ ਤੇ ਪਿੱਛੇ ਦੀ ਤੇ ਥੜਾਂ ਦੀ ਆਪਣੀ ਗਰੰਟੀ ਹੋਊ ਤਿੱਪਣ ਦੀ, ਆਪਾਂ ਤਿੱਪੀਆਂ ਆਪਦੀ ਤਸੱਲੀ ਕਰ ਸਕਦਾ ਅਗਲਾ ਫੇਰ ਆਣ ਕੇ।
ਆਹ ਠੀਕ ਹੈ ਜੀ।
ਹਾਂਜੀ,
ਜਾ ਵੀਰ ਗੁਰਵੰਤ ਇਹਨੂੰ ਵੀ ਤੋਰ ਗਈ ਇੱਕ ਵਾਰੀ। ਸੋ ਦੋਸਤੋ ਆਪਣੀ ਤਸੱਲੀ ਜਿਹੜੀ ਵਪਾਰ ਦੀ ਲੈਣਾ ਤੇ ਆਪਣੀ ਤਸੱਲੀ ਜਿਹੜੀ ਆ ਉਹ ਬੁਨਿਆਦੀ ਜੋ ਵੀ ਬਣਦੀ ਸਰਦੀ ਆ ਉਹ ਪੂਰੀ ਕੀਤੀ ਆ। ਤੇ ਭਾਰ ਪਿੱਛੇ ਦੀ ਗੱਲ ਕਰ ਲਈਏ ਤੇ ਪਸ਼ੂ ਤਕਰੀਬਨ ਕਈਆਂ ਨੂੰ 2 ਦਿਨ, ਕਈਆਂ ਨੂੰ 3 ਦਿਨ, ਕੋਈ ਦਿਹਾੜੀ ਡੰਗਦਾ ਆ, ਕੋਈ ਇਦਾਂ ਦੀ ਵੇਖਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਵਾਲੀ ਗੱਲਬਾਤ ਨਹੀਂ ਗੀ। ਉਹ ਜਿਹੜੇ ਵੀਰ ਨੇ ਖਰੀਦਣੀਆਂ ਬੇਸ਼ੱਕ ਆਪਣਾ ਅੱਧਾ ਘੰਟਾ ਘੰਟਾ ਇੱਥੇ ਬਹਿ ਕੇ ਤਸੱਲੀ ਤੁਸੀਂ ਕਰ ਸਕਦੇ ਜੀ। ਆਹ ਲਓ,
ਆ ਜਾ
ਠੀਕ ਆ। ਸੋ ਚੰਗਾ ਸੋਹਣਾ ਚਗਾਠਾ ਚਗੂਠਾ ਕਰਮਾਂ ਵਾਲੀ ਦਾ ਵੇਖੋ ਤੁਸੀਂ, ਥੱਬਿਆਂ ਦੇ ਥੱਬੇ ਪਿੱਠ ਪੁੜਾ ਤੇ ਥੱਲਿਓਂ ਵੀ ਬਿਲਕੁਲ ਬਰਾਬਰ ਹੀ ਆ। ਇੱਕ ਪਹਿਲਾਂ ਤੁਹਾਨੂੰ ਮੱਝ ਦਿਖਾਈ ਸੀਗੀ, ਉਹ ਹਾਈਟ ਦੇ ਵਿੱਚ ਦੋਸਤੋ ਮੀਡੀਅਮ ਆ, ਇਹ ਹਾਈਟ ਦੇ ਵਿੱਚ ਪੂਰੀ ਵੱਡੀ ਆ। ਸੋ ਹਵਾਨੇ ਲੇਵੇ ਦੀ ਗੱਲ ਕਰ ਲਈਏ, ਜਿਹੋ ਜਿਹਾ ਉਹਦਾ ਵਜਨ ਵਜੂਦ ਸੀਗਾ ਉੱਪਰੋਂ ਹੇਠਾਂ ਇੱਕ, ਉਵੇਂ ਇਸੇ ਮੈਂਹ ਦਾ, ਠੀਕ ਆ ਜੀ, ਇੱਕੋ ਗੱਲਬਾਤ ਹੈਗੀ ਆ, ਉੱਪਰੋਂ ਵੀ ਓਨੀ ਆ, ਥੱਲੇ ਵੀ ਓਨੀ ਆ, ਠੀਕ ਆ।
ਥੱਲੇ ਅਜੇ। ਹਾਂ,
ਗੁਰਵੰਤ ਰੋਕਿਆ ਜੀ,
ਐਨੂੰ ਕਰਮ ਵਾਲੀ।
ਹਾਂ ਲਓ ਜੀ, ਠੀਕ ਹੈ। ਸੋ ਦੋਸਤੋ ਪੂਰੀਆਂ ਟੌਪ ਟੌਪ ਦੀਆਂ ਮੱਝਾਂ ਦੇ ਵਿੱਚੋਂ ਇਹਦੀ ਆਪਾਂ ਗਿਣਤੀ ਕਰ ਸਕਦੇ ਹਾਂ, ਹਾਈਟ ਲੈਂਥ ਵਾਲੇ ਪਾਸਿਓਂ ਤੇ ਥਣ ਲੇਵੇ ਵਾਲੇ ਪਾਸਿਓਂ, ਠੀਕ ਆ। ਸੋ ਮੱਝਾਂ ਨਾਰਮਲੀ ਸਾਰੇ ਵੀਰਾਂ ਨੇ ਖਰੀਦਣੀਆਂ ਨੇ ਤੇ ਵਪਾਰੀ ਵੀਰਾਂ ਨੇ ਲਿਆ ਕੇ ਵੀਰਾਂ ਨੇ ਵੇਚਣੀਆਂ ਵੀ ਆ। ਬਾਕੀ ਟਾਵਾਂ ਟੱਲਾ ਪਸ਼ੂ ਜਿਹੜਾ ਏਡਾ ਏਡਾ ਕੱਦ ਕਾਠ ਵਾਲਾ ਨਿਕਲਦਾ, ਉਹ ਕੋਈ ਸ਼ੱਕ ਨਹੀਂ ਗਾ ਜਿਹੜੇ ਵੀਰ ਨੇ ਇਸ ਝੋਟੀ ਦੇ ਇਸ ਮੱਝ ਤੇ ਆਉਣਾ, ਠੀਕ ਆ ਜੀ। ਵੇਖਦਿਆਂ ਸਾਰੀ ਪਤਾ ਲੱਗ ਜਾਊਗਾ, ਬਹੁਤ ਖੂਬਸੂਰਤ ਆ, ਚੰਗੇ ਸੋਹਣੇ ਖੁੱਲੇ ਡੀਨ ਡੋਲ ਸਰੀਰ ਵਾਲੀ।
ਸੰਧੂ ਸਾਹਿਬ ਇਹ ਥਣ ਲੇਵਾ ਬਹੁਤ ਚੰਗਾ ਬਣਾ ਕੇ ਸੂਗੀ, ਅਜੇ ਨਹੀਂ ਸੁੰਦੀ ਕਰਮ ਵਾਲੀ।
ਅਜੇ ਵੀ ਲੈ ਜਾਊ ਕੋਈ 5-4 ਦਿਨ।
ਹਾਂਜੀ ਹਾਂਜੀ, ਹਫਤੇ ਦੀ ਰੇਂਜ 'ਚ ਅਜੇ ਮੈਂ ਲੈ ਜੂਗੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਘੱਟੋ ਘੱਟ ਦੋਸਤੋ ਇੱਕ ਹਫ਼ਤਾ ਹੋਰ ਅੰਦਾਜ਼ਾ ਤੁਸੀਂ ਮੰਨ ਲਓ ਵੀ ਇੱਕ ਹਫ਼ਤਾ ਸਮਾਂ ਜੇ ਕੱਢ ਜਾਊਗੀ, ਠੀਕ ਆ।
ਤੇ ਨਾਰਮਲੀ ਇੱਕ ਜੇਕਰ ਗੱਲ ਕਰੀਏ ਲੇਵੇ ਨੂੰ ਵੇਖਦੇ ਹੋਏ ਤਾਂ ਢਿੱਲ ਢੁੱਲ ਬੜੀ ਆ ਜੀ, ਠੀਕ ਹੈ ਜੀ। ਢਿੱਲ ਢੁੱਲ ਵਾਹਵਾ ਬਖਾਲੇ ਦੇ ਵਿੱਚ ਇੱਦਾਂ ਦਿਸ ਰਹੀ ਆ ਤੇ 5-6 ਦਿਨਾਂ ਦੇ ਵਿੱਚ ਕਰੂਗੀ ਪੂਰੀ ਤਿਆਰੀ, ਫਸ ਜੂਗੀ ਤੁਹਾਡੇ ਪਾਸਿਓਂ, ਠੀਕ ਹੈ ਜੀ। ਫੇਰ ਸੂਣ ਦੀ ਸੰਭਾਵਨਾ ਪੂਰੀ।
ਕੱਦ ਦਾ ਤੁਸੀਂ ਹਿਸਾਬ ਲਾ ਹੀ ਲਓ, 6 ਫੁੱਟ ਕੱਦ ਜੇ ਮੇਰਾ।
ਹਾਂ, ਠੀਕ ਹੈ ਜੀ। ਤੇ ਇਹ ਗੁਰਵੰਤ ਕਿੰਨੇ ਦੀ ਵੀਰੇ ਦੇ ਦਾਂਗੇ?
ਇਹਦੀ ਡਿਮਾਂਡ ਤਾਂ ਵੀਰ ਜੀ ਭਾਵੇਂ ਬਾਹਰ ਤਾਂ ਲੋਕ ਇਹੋ ਜਿਹੀ ਤਾਂ 2 ਲੱਖ ਹੀ ਮੰਗ ਲੈਂਦੇ ਆ, ਦੋ ਲੋਕ ਆਖਦੇ ਤੇ 2 ਲੱਖ ਦੀ ਦੇਣੀ, ਤੇ ਆਪਾਂ ਤਾਂ ਇਹਦੀ ਡਿਮਾਂਡ ਸਹੀ ਕਰਨੀ, ਜੇ ਹਿਸਾਬ ਨਾਲ ਆਈ ਉਸ ਹਿਸਾਬ ਨਾਲ ਦੇ ਦੇਣੀ।
2 ਲੱਖ ਬੜਾ ਮੰਗਦੇ ਆ। ਆ ਹਾਂ,
ਆਪਾਂ 1,40,000 ਦੀ ਮੈਂ ਦੇ ਦਾਂਗੇ।
1.40 ਦੀ।
ਹਾਂਜੀ,
ਇਹ ਗੁਰਵੰਤ ਇੱਕ ਤੁਹਾਡੇ ਕੋਲ ਝੋਟੀ ਸੀਗੀ ਜਿਹੜੀ ਮੈਨੂੰ ਲੱਗਦਾ 18-20 ਕਿਲੋ ਚਵਾ ਕੇ ਦਿੱਤੀ ਆ, ਉਹਦੇ ਨਾਲ ਮਹਾਂਦਰਾ ਜਿਹਾ ਰਲਦਾ ਮਿਲਦਾ।
ਆ ਜਿਹੜੀ ਆਪਾਂ ਘਰੋਂ ਵੇਚੀ ਆ, ਹਾਂ ਸੇਮ ਮੱਝ ਉਹੋ ਜੀ ਆ।
ਹਾਂ, ਸੋਹਣੇ ਸਰੀਰ ਦੀ ਮੈਂ ਸੀ ਉਹ ਵੀ।
ਹਾਂ, ਉਹ ਆਪਾਂ 21 ਕਿਲੋ ਕੰਡਾ ਕਰਾ ਕੇ ਦਿੱਤੀ।
ਹਾਂ, ਉਹ ਚਲੋ ਤੁਹਾਡੇ ਘਰ ਦੇ ਰਵੇ ਚੋਂ ਸੀ, ਹੋ ਸਕਦਾ ਵੀ ਇਹਦੇ ਵਿੱਚ ਪਿੱਛੋਂ ਕੋਈ ਖਾਨਦਾਨੀ ਲਿਸਟ ਚੰਗੀ ਹੋਵੇ।
ਹਾਂ, ਪਿੱਛੇ ਸਿਆਲ ਚ। ਹਾਂ, ਇਹ ਵੀ ਬਹੁਤ ਚੰਗੇ ਰਵੇ ਚੋਂ ਮੈਂ ਆਈ ਆ।
ਆਹਾ, ਲਓ ਵੀ ਦੋਸਤੋ,
ਹਾਂ, ਇਹ ਪਰ ਆਪਾਂ ਨੂੰ ਜੇ ਹਿਸਾਬ ਨਾਲ ਆਈ ਉਹ ਦੇਤੀ, ਜੇ ਆਪਾਂ ਆਪਦੀ ਘਰੇ ਜੰਪਲ ਹੁੰਦੀ ਆਪਾਂ ਇੰਨੇ ਦੀ ਨਹੀਂ ਦੇਣੀ।
ਆ ਫਿਰ ਚਵਾ ਕੇ ਵੀ ਦੇਣੀ ਪੈਣੀ ਸੀ।
ਹਾਂਜੀ ਹਾਂਜੀ, ਹਾਂ, ਹੁਣ ਆਪਾਂ ਨੂੰ ਜੇ ਹਿਸਾਬ ਨਾਲ ਆਈ ਆਪਾਂ ਉਸ ਹਿਸਾਬ ਨਾਲ ਅੱਗੇ ਦੇ ਦੇਣਾ ਪਸ਼ੂ।
ਹੁਣ ਆਪਾਂ ਨੂੰ ਵੀ ਨਹੀਂ ਪਤਾ, ਪਿਛਲੇ ਘਰੋਂ ਆਪਾਂ ਵੀ ਨਹੀਂ ਵੇਖਿਆ ਵੀ ਕਿੰਨਾ ਚੋਇਆ। ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਜਿਹੜਾ ਘਰੇ ਪਸ਼ੂ ਚੋਇਆ ਹੋਵੇ ਉਹਦੀ ਸ਼ਹਿਦੀ ਦਿੱਤੀ ਜਾਂਦੀ ਆ, ਤਸੱਲੀ ਦਿੱਤੀ ਜਾਂਦੀ ਆ। ਫਿਲਹਾਲ ਦੁੱਧ ਚੰਗਾ ਚਵਾ ਦੋਗੀ।
ਉਹ ਪਰ ਉਹ ਗੱਲ ਗੱਲ ਤੇ ਆਂਦੇ ਅਸੀਂ 16 ਤੋਂ 17 ਕਿਲੋ ਦੁੱਧ ਦੇ ਥੱਲੇ ਚੋਇਆ।
ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਢਾਂਚਾ ਚੰਗਾ, ਥੱਲੇ ਆਰਡਰ ਉਡਰ ਦਾ ਸਟਰਕਚਰ ਬੜਾ ਚੰਗਾ, ਖੁੱਲਾ ਲੇਵਾ।
ਹਾਂਜੀ,
ਅਜੇ 5-7 ਦਿਨ ਕੱਢ ਕੇ ਕਰਮ ਵਾਲੀ ਦੇ ਮੇਲੇ ਲਾ ਦੇਣੇ ਆ।
ਹਾਂ ਕੱਢ ਜੂਗੀ, ਤੁਹਾਨੂੰ ਪਤਾ ਜੀ ਕੋਈ ਉੱਤੋਂ ਸੂਣ ਵਾਲੇ ਲਾ ਲੈਣੀਗੇ ਜੀ।
ਆ ਲਓ ਵੀ ਭਰਾਵੋ, ਠੀਕ ਆ ਜੀ। ਬਾਕੀ ਬਖਾਲਾ ਬਖੂਲਾ ਪੱਧਰ ਆ ਬਿਲਕੁਲ, ਚੌਂ ਗੁੱਠਾਂ ਤੇ ਪੂਰੇ ਗੱਡਵੇਂ ਥਣ ਤੇ ਪੂਰਾ ਸੈਟਿੰਗ ਤੇ ਹਵਾਨਾ ਲੇਵਾ ਲੱਗਾ, ਚੌੜਾ ਪਿੱਠ ਪੂਰਾ।
ਐਡਾ ਕੱਦ ਕਾਠ ਤੁਹਾਨੂੰ ਪਤਾ ਕਿਤੇ ਹਾਰੀ ਸਾਰੀ ਡੰਗਰ ਨੂੰ ਨਹੀਂ ਹੁੰਦਾ, ਵਿਰਲਾ ਹੀ ਪਸ਼ੂ ਲੱਭਦਾ ਕਿਤੇ 100 ਚੋਂ ਕੋਈ 10 ਪਸ਼ੂ ਹੁੰਦੇ
ਹਾਂਜੀ ਹਾਂਜੀ ਹਾਂਜੀ, ਚੰਗੀ ਹੈ, ਚੰਗੀ ਹੈ, ਜਿੰਨੀ ਵੀ ਆ ਬਿਲਕੁਲ ਕਾਬਲੇ ਤਾਰੀਫ। ਲੈ ਵੀ ਗੁਰਵੰਤ, ਐਨੂੰ ਯਾਰ ਤੁਰੇ ਆਉਣੇ ਪਏ ਤੇ ਵੈਸੇ ਮੱਝਾਂ ਦੀ ਆਪਣੀ ਗਿਣਤੀ ਖਤਮ ਹੋ ਗਈ, ਨਹੀਂ ਤੇ ਮੱਝਾਂ ਡਬਲ ਹੀ ਹੋਈ ਜਾਂਦੀਆਂ ਨੇ।
ਆ, ਇਹਨੂੰ ਵੱਡੀਆਂ ਹੁੰਦੀਆਂ ਜਾਂਦੀਆਂ।
ਅੱਛਾ, ਨਹੀਂ ਤੇ ਮੈਨੂੰ ਲੱਗਦਾ ਵੀ ਸਟਾਰਟਿੰਗ ਤੋਂ ਪੀਸ ਹਲਕੇ ਜਿਹੇ ਰੱਖੇ ਹੁੰਦੇ ਵੀਰਾਂ ਨੇ, ਆਉਂਦੇ ਆਉਂਦੇ ਐਂਡ ਤੇ ਫਿਰ ਇੱਕ ਹਲਕਾ ਜਿਹਾ ਰੱਖਿਆ ਹੁੰਦਾ।
ਹਾਂਜੀ, ਹਾਂ ਹਾਂ, ਆਪਾਂ ਵੱਡੇ ਰੱਖੇ ਅੱਜ ਇਹਨੂੰ ਲਾਸਟ ਨੂੰ ਵੱਡੇ ਪੀਸ ਲਾਏ।
ਤੇ ਇਹ ਵੀ ਕਰਮਾਂ ਵਾਲੀ ਬਹੁਤ ਸੋਹਣੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਾਰਡਰ ਏਰੀਆ ਦੇ ਵਿੱਚ ਜਿਵੇਂ ਇੱਕ ਤੋਪਾਂ ਨਹੀਂ, ਤੋਪਾਂ ਹੀ ਬੀੜੀਆਂ ਨੇ। ਲੈ ਵੀ ਗੁਰਵੰਤ, ਇਹਦਾ ਰਿਕਾਰਡ ਪੂਰੀ ਡਿਟੇਲ ਦੇ ਦਈਏ।
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ,
ਲੈ ਵੀ ਦੋਸਤੋ, ਕੱਦ ਕਾਠ ਇੱਕ ਵਾਰੀ ਮੈਂ ਦਿਖਾ ਦਾਂ, ਦੋ ਮੱਝਾਂ ਦਾ ਇੱਕੋ ਜਿਹਾ, ਜਿਹੜੀਆਂ ਆਪਾਂ ਤੁਹਾਨੂੰ ਇੱਕ ਪੰਜਵੇਂ ਨੰਬਰ ਤੇ ਦਿਖਾਈ ਆ ਵੱਡੀ, ਤੀਜਾ ਸੂਆ ਸੂਣੀ, ਇੱਕ ਇਹ ਮੱਝ, ਠੀਕ ਹੈ ਜੀ, ਵੱਡੀ ਆ।
ਇਹ ਨੀਲੀ ਦੀ ਜੇ। ਹਾਂਜੀ ਹਾਂਜੀ,
ਪੱਖ ਜਿਹੜਾ ਨੀਲੀ ਦਾ, ਅਗਲੇ ਖੁਰ ਧੋਤੇ, ਮਗਰਲੇ ਵੀ ਖੁਰ ਧੋਤੇ ਆ। ਤੇ ਗੁਰਵੰਤ ਸੂਆ ਤੀਜਾ, ਦੂਜਾ।
ਨਹੀਂ ਦੂਜਾ ਸੂਆ। ਹਾਂ, ਸੂਆ ਪਿਓਰ ਦੂਜਾ ਗਰੰਟਡ।
ਤੇ ਸਮਾਂ ਇਹਦਾ ਕਿੰਨਾ ਕੁ? ਇਹਦਾ ਸਮਾਂ ਕਿੰਨਾ ਕੁ?
ਇਹ ਕੋਈ ਅੱਜ ਮੇਰੇ ਹਿਸਾਬ ਨਾਲ 10 ਦਿਨ ਝੋਟੀ ਲੈ ਜੂਗੀ।
10 ਕੁ ਦਿਨ।
ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ। ਸੋ ਝੋਟੀ ਵੇਖੋ, ਪੂਰੀ ਖਬਰਦਾਰ ਆ, ਠੀਕ ਆ ਜੀ। ਚੰਗੇ ਸੋਹਣੇ ਥਣ ਭਾਂਡੇ ਦੀ ਮਾਲਕ ਤੇ ਦਿਨ ਵਧੀਆ ਲੈ ਜੂਗੀ। ਬਾਕੀ ਕਸਮਾਂ ਵਾਲੇ ਵਾਰ ਟਾਇਟ ਆਰਡਰ ਰਹੂਗਾ, ਟਾਇਟ ਆਰਡਰ ਦੇ ਵਿੱਚ ਤੇ ਝੋਲ ਝਾਲ ਬਹੁਤ ਜ਼ਿਆਦੀ ਹੈ, ਵੈਸੇ ਹੈ ਫਿਕਸ ਚੱਡਾ।
ਸੀਲ ਠੰਡੀ ਬੜੀ ਵੇਖੋ, 15 ਕਿਲੋ ਦੁੱਧ ਆਂਦੇ ਨੇ ਚਵਾਇਆ ਜੀ ਪਹਿਲੇ ਸੂਏ। ਹਾਂਜੀ,
ਲਓ ਵੀ ਦੋਸਤੋ, ਮੱਝਾਂ ਵੈਸੇ ਦੋਸਤੋ ਇਹ ਕੋਈ ਸ਼ੱਕ ਨਹੀਂਗਾ ਵੀ ਇਸ ਘਰੋਂ ਪਹਿਲਾਂ ਵੀ ਬਹੁਤ ਵੀਡੀਓ ਪਾਈਆਂ, ਮੱਝਾਂ ਟੌਪ ਟੌਪ ਦੀਆਂ ਨਿਕਲਦੀਆਂ ਨੇ। ਏਰੀਏ ਦੇ ਵਿੱਚੋਂ ਨੇੜੇ ਬੰਨੇ ਕੋਈ 10-5 ਕਿਲੋਮੀਟਰ ਦੇ ਵਿੱਚੋਂ ਚੀਜ਼ ਪਰਚੇਜ ਕੀਤੀ ਜਾਂਦੀ ਆ, ਖਰੀਦੀ ਜਾਂਦੀ ਹੈ ਤੇ ਫਿਰ ਸੇਲ ਕੀਤੀ ਜਾਂਦੀ ਹੈ, ਠੀਕ ਆ। ਬਹੁਤ ਸੋਹਣੇ ਚੰਗੇ ਸੋਹਣੇ ਜੁੱਸੇ ਦੇ ਵਿੱਚ ਸੋਹਣੇ ਸਰੀਰਕ ਢਾਂਚੇ ਦੀ ਮਾਲਕਣ। ਇਹ ਵੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ।
ਆਜੋ।
ਲਓ ਜੀ, ਮੱਝ ਕਾਹਦੀ ਹੈ, ਸਮੁੰਦਰੀ ਬੇੜਾ ਹੀ ਹੈ।
ਹਾਂਜੀ।
ਲਓ ਵੀ ਸੈਕਿੰਡ ਟਾਈਮਰ ਆ ਦੋਸਤੋ, ਤੀਜਾ ਸੂਆ।
ਕਈ ਵਾਰਾਂ ਸਭ ਡੰਗਰ ਦਾ ਕੱਦ ਹੁੰਦਾ, ਪਲਿਆ ਨਹੀਂ ਹੁੰਦਾ। ਤੇ ਇਹ ਕਰਮਾਂ ਵਾਲੀ ਦਾ ਕੱਦ ਕਾਠ ਵੀ ਹੈਗਾ, ਪਲੀ ਵੀ ਚੰਗੀ।
ਹਾਂ, ਲਓ ਵੀ ਦੋਸਤੋ, ਠੀਕ ਆ ਜੀ। ਬਾਕੀ ਵੱਡੀ ਮੱਝ ਆ ਦੋਸਤੋ, ਮੂੰਹ ਮਾ ਵੀ ਫੜਾਉਂਦੀ ਆ, ਠੀਕ ਆ।
ਉਂਝ ਵੀ ਆ ਵੇਖੋ ਸੀਲ ਆ। ਹਾਂ, ਕੋਈ ਉਹੋ ਜਿਹਾ ਚੱਕਰ ਨਹੀਂ।
ਮੂੰਹ ਵੀ ਫੜਾਉਂਦੀ ਆ, ਜਿੱਦਾਂ ਮਰਜ਼ੀ ਕੋਈ ਮੇਰੇ ਵੀਰ ਨੇ ਤੇਲ ਦੇਣਾ, ਪਾਣੀ ਦੇਣਾ, ਮਸਾਲਾ ਦੇਣਾ, ਜਿੱਦਾਂ ਮਰਜ਼ੀ ਆਪਦੀ ਰੀਝ ਨਾਲ ਚੀਜ਼ ਦਿੱਤੀ ਜਾਵੇ।
ਹਾਂਜੀ ਹਾਂਜੀ, ਹਾਂ, ਨਹੀਂ ਤੇ ਐਡੇ ਪਸ਼ੂ ਦਾ ਤੁਹਾਨੂੰ ਪਤਾ ਮੂੰਹ ਫੜਨਾ ਔਖਾ।
ਹਾਂ, ਠੀਕ ਆ ਜੀ। ਸੋ ਬਾਕੀ ਪਲੀ ਪਲੋਸੀ ਪੂਰੀ ਆ ਦੋਸਤੋ, ਨੋ ਡਾਊਟ। ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਕਿਸੇ ਵੀਰ ਨੂੰ ਇਹ ਨਹੀਂ ਹੋਊਗਾ ਵੀ ਕੋਈ ਗੁੰਮਰਾਹ ਕਰਕੇ ਸੱਦਿਆ ਜਾਵੇ, ਬਾਅਦ ਵਿੱਚ ਪਸ਼ੂ ਬਣਦਾ ਥਣਦਾ ਪਸ਼ੂ ਬਰਾਬਰ ਦਾ ਨਾ ਨਿਕਲੇ। ਉਹਦਾ ਪਸ਼ੂ ਵੀ ਨਿਕਲੂਗਾ ਜਿੱਡੀ ਗੱਲਬਾਤ ਕਰਾਂਗੇ, ਠੀਕ ਆ। ਤੇ ਚੰਗੀ ਝੋਟੀ ਆ, ਹੱਥ ਪਾ ਸਕਦੇ ਤੁਸੀਂ। ਪਹਿਲਣ ਦਾ ਵੀਰਾਂ ਦਾ ਵੀ ਕੋਈ ਚੰਗੀ ਮਿਲਕਿੰਗ 14-15 ਕਿਲੋ ਦੀ ਚਵਾਈ ਕਰਵਾਈ ਆ। ਤੇ ਐਤਕੀ ਦੂਜਾ ਸੂਆ, ਦੁੱਧ ਚੰਗੀ ਸੇਵਾ ਕੋਈ ਵੀਰ ਕਰ ਲੂਗਾ, ਦੁੱਧ ਇਸ ਵਾਰ ਵੀ ਭਰਾ ਦੂਗੀ। ਲਹੂ ਪਿੱਤ ਵਾਲੀ ਆ, ਵਜਨ ਲੋਡ ਵਾਲੀ ਆ। ਠੀਕ ਹੈ ਜੀ, ਲਿਆਓ ਗੁਰਵੰਤ, ਮੋੜ ਲਓ ਬਈ।
ਆ ਜਾ ਕਰਮਾਂ, ਆ ਜਾ, ਕੁਛ ਨਹੀਂ।
ਠੀਕ ਆ। ਲੈ ਵੀ ਗੁਰਵੰਤ, ਇਹ ਵੀ ਝੋਟੀ ਚੰਗੀ ਆ, ਸ਼ੌਕੀਨ ਵੀ ਹੈਗੀ ਆ ਸਿੰਗੀ ਸੁੰਗੀ ਵਾਲੇ ਪਾਸਿਓਂ ਵੀ।
ਹਾਂਜੀ,
ਤੇ ਵਜਨ ਵਜੂਦ ਦੀ ਤਾਂ ਮੈਨੂੰ ਲੱਗਦਾ ਵੀ ਲੋਹੜਿਆਂ ਦਾ ਅੰਤਾਂ ਦਾ ਜਿਹੜਾ ਇਹਨੂੰ ਕਰਮ ਵਾਲੀ ਨੂੰ ਵਜਨ ਵਜੂਦ ਆ, ਸੋਹਣੇ ਵਜਨ ਦੇ ਵਿੱਚ ਆ, ਸੋਹਣੇ ਸਟਰਕਚਰ ਦੇ ਵਿੱਚ। ਤੇ ਇਹਦਾ ਲੈਣ ਦੇਣ ਕੀ ਕਰਾਂਗੇ ਆਪ, ਕਿੱਥੋਂ ਤੱਕ ਦੇ ਦਈਏ?
ਇਹਦੀ ਡਿਮਾਂਡ ਵੀਰ ਜੀ 1.5 ਲੱਖ ਰੁਪਈਆ।
1.5 ਲੱਖ ਰੁਪਈਆ।
ਹਾਂਜੀ,
ਠੀਕ ਹੈ ਜੀ, ਚੰਗੀ ਹੈ ਝੋਟੀ। ਰੁਪਈਆ ਦੋਸਤੋ 1.5 ਲੱਖ ਆ ਤੇ ਝੋਟੀ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਿਲਕੁਲ ਹੀਰਾ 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 ਪੀਸ, ਤੇ ਜ਼ਰੂਰ ਹੱਥ ਪਾ ਸਕਦੇ ਜੇ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਇੱਕ ਸਾਈਡ ਤੋਂ ਦਿਖਾਈਏ, ਉਲਟ ਬਹਿਣੀ ਸਾਈਡ ਤੋਂ। ਆਹ ਥਣ ਜੇ, ਠੀਕ ਹੈ ਜੀ। ਸਪੇਸ ਵੰਡ ਇੱਕ ਵਾਰੀ ਤਸੱਲੀ ਨਾਲ ਦੇਖ ਲਓ।
ਠੀਕ ਹੈ ਜੀ। ਲਓ ਦੋਸਤੋ, ਚੰਗੇ ਪਸ਼ੂ ਐਨੀਮਲ ਆ, ਚੰਗੀਆਂ ਮੱਝਾਂ, ਚੰਗੀਆਂ ਝੋਟੀਆਂ ਨੇ, ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣੇ ਭਾਰੇ ਜੁੱਸੇ ਆ, ਬਾਡੀਆਂ ਬੁੱਡੀਆਂ ਬਹੁਤ ਸੋਹਣੀਆਂ ਨੇ, ਠੀਕ ਹੈ, ਪਲੀਆਂ ਪਲੀਸੀਆਂ ਪੂਰੀਆਂ ਨੇ। ਤੇ ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ। ਐਨੀਮਲ ਤੁਹਾਨੂੰ ਅੱਜ 6 ਦਿਖਾਏ ਆ, ਦੋ ਮੱਝਾਂ, ਦੋ ਪਸ਼ੂ ਜਿਹੜੇ ਇੱਧਰ ਸੂਏ ਸਵਾਏ ਆ, ਵੈੜ ਤੇ ਇੱਕ ਤੁਹਾਨੂੰ ਪਹਿਲਣ ਝੋਟੀ ਦਿਖਾਈ ਆ, ਠੀਕ ਆ। ਬਾਕੀ ਉਹ ਪਸ਼ੂ ਸਾਰੇ ਜਿੰਨੇ ਆ ਗੱਭਣ ਅਗਾਂ ਤਿਆਰੀ, 5-5 7-7 ਦਿਨਾਂ ਤੱਕ ਸੂਣ ਵਾਲੇ ਆ। ਤੇ ਆਓ ਆਪਣੀ ਨਰਕ ਪਰਖਾ ਤਸੱਲੀ ਕਰੋ ਜਿੱਦਾਂ ਵੀ ਕਿਸੇ ਵੀਰ ਦੀ ਬਣਦੀ ਆ। ਤੇ ਗੁਰਵੰਤ ਭਾਈ, ਇੱਕ ਨੰਬਰ ਵੀ ਆਪਣੇ ਕਰ ਦਈਏ ਸਾਂਝੇ।
ਨੰਬਰ ਹੈਗਾ ਵੀਰ ਜੀ 98772 80430, 98772 80430।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਐਨੀਮਲ ਨੇ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਲੱਗ ਚੁੱਕਾ ਹੈ। ਨੰਬਰਾਂ ਤੇ ਤੁਸੀਂ ਕਾਲ ਕਰਕੇ ਬਥੇਰੇ ਡਿਟੇਲ ਲੈ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।